ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆਪਾਂ, ਇਹ ਪੁਰਾਣੀ ਵੀਡੀਓ ਆ ਆਪਣੀ ਦੋ ਹਜ਼ਾਰ ਚੌਵੀ ਦੀ, ਤੇ soybean ਵੱਢਣ ਗਏ ਸੀ ਐਮਪੀ ਦੇ ਵਿੱਚ। ਤੇ ਅੱਜ ਦੇ ਦਿਨ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ, ਸਰਵਿਸ ਕਰ ਰਹੇ ਸੀ ਆਪਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਗੱਡੀ ਦਾ ਕਰਿਆ ਕੰਮ ਕੰਪਲੀਟ। ਉਸ ਤੋਂ ਬਾਅਦ ਜਿਹੜੇ ਆਪਣੇ ਮਾਲਕ ਸੀਗਾ, ਉਹਨੇ ਮਹੂਰਤ ਵਾਲੇ ਦਿਨ ਫਿਰ ਪੂਜਾ ਪਾਠ ਕਰੀ, ਠੀਕ ਆ ਜੀ, ਵੱਡੇ ਵਡੇਰਿਆਂ ਨੂੰ ਮੰਨਿਆ, ਮੰਨ ਕੇ ਦੇਵੀ ਦੇਵਤਿਆਂ ਨੂੰ, ਫਿਰ ਉਸ ਤੋਂ ਬਾਅਦ ਆਪਾਂ ਕਰਤਾ ਕੰਮ ਸ਼ੁਰੂ। ਬਾਕੀ ਬਾਈ ਨੇ ਹੁਣ ਸੰਧੂਰ ਦਾ ਟਿੱਕਾ ਲਾ ਕੇ ਕੰਮ ਕਰਤਾ ਜੀ ਕੰਪਲੀਟ। ਤੇ ਬਾਕੀ combine ਆਪਾਂ ਇੱਕ ਵਾਰੀ ਚਲਾ ਕੇ ਜ਼ਰੂਰ ਚੈੱਕ ਕਰ ਲਈ ਸੀਗੀ, ਤੇ ਸਾਰਾ ਕੰਮ ਕੰਪਲੀਟ, ਠੀਕ ਆ ਜੀ, ਓਕੇ ਟਿਚਨ। ਤੇ ਆਪਾਂ ਪਹਿਲੇ ਦਿਨ ਫਿਰ ਵੱਢਣ ਗਏ, ਵਾਢੀ ਦਾ ਕੰਮ ਸੀਗਾ, ਸਿਰਫ ਚਾਰ ਕੁ ਵਿੱਘੇ ਆਏ ਸੀ soybean ਦੇ, ਵੱਢਣ ਗਏ ਅਸੀਂ। ਤੇ ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਟੱਪਾ, ਤੇ ਦੇਖੋ।
ਤੇ ਲਓ ਜੀ, soybean ਹੁਣ ਆਪਾਂ ਲੱਗੇ ਵੱਢਣ, ਤੇ ਅੱਜ ਬਾਬੇ ਦੀ ਮਿਹਰ ਨਾਲ ਆ ਪਹਿਲਾ ਖੇਤ ਆ ਜੀ, ਤੇ ਢੇਰੀਆਂ ਵੀ ਪ੍ਰੋਪਰ ਲੱਗ ਰਹੀਆਂ ਨੇ। ਜਿਹੜਾ ਆਪਾਂ ਮਗਲਾ ਤਾਪਾ ਬਣਾਇਆ ਸੀਗਾ, ਦੇਖੋ ਲਾਈਨ ਵਾਰੀ ਕਿੰਨੀਆਂ ਹੋਈਆਂ ਨੇ। ਬਾਕੀ ਪ੍ਰੀਤ ਮਸ਼ੀਨ ਆ ਜੀ ਨੌ ਸੌ ਪਚਾਸੀ, ਤੇ ਆ ਸਾਹਮਣੇ soybean ਹਜੇ ਹਰੀ ਆ।
ਬਾਈ ਮਸ਼ੀਨ ਦੀ ਆਵਾਜ਼ ਆਉਂਦੀ ਆ ਬਹੁਤ, ਇਸ ਕਰਕੇ ਆਪਾਂ ਰਿਕਾਰਡਿੰਗ ਕਰ ਰਹੇ ਹਾਂ ਵੀਡੀਓ, ਹਨਾ। ਤੇ ਪਹਿਲੇ ਦਿਨ ਗਏ, ਖੇਤ ਬਹੁਤ ਆਪਾਂ ਨੂੰ ਗਿੱਲੇ ਮਿਲ ਗਏ। ਤੇ ਦੇਖੋ ਜੀ, ਗਿੱਲੇ ਖੇਤਾਂ ਦੇ ਵਿੱਚ ਫਿਰ ਮਸ਼ੀਨ ਆਪਣੀ ਚੱਲ ਰਹੀ ਸੀਗੀ। ਪਹਿਲੇ ਦਿਨ ਹੀ ਆਪਣੇ ਕਲੱਚ ਪਲੇਟਾਂ ਦਾ ਨਿਕਲਿਆ ਧੂੰਆਂ। ਤੇ ਚਲੋ ਜਿਵੇਂ ਵੀ ਸੀਗਾ, ਫਿਰ ਆਪਾਂ ਕੰਮ ਸਾਰਿਆ। ਤੇ ਆਹ ਆਪਾਂ ਖੇਤ ਵੱਢਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਆਪਣੇ ਮਤਲਬ ਵਿਊ ਵਧੀਆ ਸੀਗਾ, ਮੌਸਮ ਵੀ ਸਾਫ਼ ਸੀਗਾ ਬਿਲਕੁਲ। ਬਾਕੀ ਜਿਹੜੀ ਆਹ soybean ਦੀ ਆਪਾਂ ਗੱਲ ਕਰੀਏ ਨਾ, ਸਾਰੀ ਹਜੇ ਲਗਭਗ ਹਰੀ ਸੀਗੀ। ਤੇ ਚੱਲ ਜਿੰਨਾ ਕੁ ਸੀਗਾ ਫਿਰ ਆਪਾਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਦੇ। ਬਾਕੀ ਜੱਗੀ ਬਾਈ ਚਲਾ ਰਿਹਾ ਸੀ ਮਸ਼ੀਨ। ਬਾਈ ਦਾ ਪਿੰਡ ਹੈਗਾ ਬਲੋਲਪੁਰ, ਝਾੜ ਸਾਹਿਬ ਦੇ ਨਾਲ ਆ, ਆਪਣੇ ਪੰਜਾਬ ਦੇ ਵਿੱਚ ਪੈਂਦਾ ਪਿੰਡ। ਬਾਈ ਫੋਰਮੈਨੀ ਵੀ ਕਰਦਾ ਤੇ ਡਰਾਈਵਰੀ ਵੀ ਕਰਦਾ। ਤੇ ਦੇਖ ਸਕਦੇ ਹੋ ਹੁਣ ਚਲਾ ਰਿਹਾ ਸੀਗਾ, ਕਹਿੰਦਾ ਗਿੱਲਾ ਬਹੁਤ ਆ, ਇਸ ਕਰਕੇ ਫਿਰ ਪੰਜ ਪੰਜ ਜਾਂ ਛੇ ਦਿਨਾਂ ਤੋਂ ਬਾਅਦ ਫਿਰ ਆਪਾਂ ਕਰ ਰਿਹਾ ਕੰਮ ਸਟਾਰਟ।
ਤਾਂ ਚੱਲਦੀ ਹੈ ਜੀ ਸਟਾਰਟ ਮਸ਼ੀਨ ਆਪਣੇ ਵਾਲੀ
ਐਮਪੀ ਦੀ ਧਰਤੀ ਦੀ ਗੱਲ ਕਰੀਏ ਤਾਂ ਇੱਥੇ ਬੱਦਲਬਾਜੀ ਇੱਕੋ ਲਖਤ ਹੋ ਜਾਂਦੀ ਆ, ਮੀਂਹ ਮੂੰਹ ਪੈਣ ਲੱਗ ਜਾਂਦੇ ਨੇ। ਜਿਹੜੇ ਵੀਰ soybean ਵੱਢਣ ਜਾਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ।
ਤੇ ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਅੱਜ ਸਵੇਰੇ ਸਵੇਰੇ ਵੱਢਣ ਆਏ ਸੀਗੇ, ਜਾਣੀ ਕਿ ਦੋ ਡੇਢ ਕੁ ਵਿੱਘਾ ਵੱਢਿਆ ਤੇ ਮੀਂਹ ਪੈਣ ਲੱਗ ਗਿਆ ਸੀਗਾ, ਇਸ ਕਰਕੇ ਆਪਾਂ ਰੁਕ ਗਏ ਸੀਗੇ। ਤੇ ਆ ਪਹਾੜੀ ਦੇ ਉੱਪਰ ਰੁਕੇ ਹੋਏ ਆ ਜਿੱਥੇ ਮਤਲਬ ਕੰਮ ਚੱਲਦਾ। ਪਹਾੜ ਇਹ ਵੱਢਣ ਲੱਗੇ ਹੋਏ ਨੇ, ਦੇਖੋ ਟਰਾਲੇ ਭਰਦੇ ਨੇ ਨਾਲ ਦੀ ਨਾਲ। ਤੇ ਆਪਾਂ ਇੱਥੇ ਪੱਕੀ ਜਗ੍ਹਾ ਲਿਆ ਕੇ ਉੱਪਰ ਖੜਾ ਲਈ ਸੀ ਮਸ਼ੀਨ। ਤੇ ਇਸ ਟਾਈਮ ਖੇਤ ਤੋਂ ਬਹੁਤ ਦੂਰ ਨੇ ਜੀ, ਦੇਖੋ ਥੱਲੇ ਨੀਵੇਂ ਵਾਲੀ ਜਗ੍ਹਾ ਤੇ। ਤੇ ਆਹ ਗਾਉਂ ਦੇ ਲਾਗੇ ਹੀ ਆਪਾਂ ਵੱਢਦੇ ਹਾਂ।
ਪਹਿਲਾਂ ਬੱਦਲਬਾਜੀ ਬਹੁਤ ਸੀਗੀ, ਪਰਲੀ ਸਾਈਡ ਦੇਖ ਸਕਦੇ ਹੋ ਤੁਸੀਂ, ਤੇ ਹੁਣ ਮਾੜਾ ਜਿਹਾ ਕੁਛ ਮੌਸਮ ਦੇ ਵਿੱਚ ਸੁਧਾਰ ਹੋਇਆ ਤੇ ਹੁਣ ਅੱਗੇ ਅੱਗੇ ਹੋ ਸਕਦਾ ਕੰਮ ਚੱਲੇ। ਠੀਕ ਆ ਜੀ, ਘੰਟੇ ਇੱਕ ਦੀ ਗੱਲ ਆ, ਵਾ ਧੁੱਪਾਂ ਤਾਂ ਲੱਗ ਜਵੇ, ਹਵਾ ਹੁਵਾ ਲੱਗ ਜਵੇ, ਚਲੋ ਫੇਰ ਵਧੀਆ ਚੱਲ ਪਊ ਆਪਣਾ ਕੰਮ। ਤੇ ਗਿੱਲੇ ਦੇ ਵਿੱਚ ਹੀ ਲਗਭਗ ਮਸ਼ੀਨਾਂ ਚੱਲ ਰਹੀਆਂ ਨੇ। ਦੇਖੋ soybean ਲਈ ਐਮਪੀ ਦੇ ਵਿੱਚ ਕੰਮ ਚੱਲਦਾ ਜੀ, ਮੱਧ ਪ੍ਰਦੇਸ਼ ਦੇ ਵਿੱਚ। ਪ੍ਰੀਤ ਮਸ਼ੀਨ ਨੌ ਸੌ ਸਤਾਸੀ। ਬਾਕੀ ਆਹ ਟਾਪਾ ਜਿਹਾ ਬਣਾਇਆ ਸੀਗਾ ਆਪਾਂ, ਜਿਹੜੀਆਂ ਮਗਰ ਮਤਲਬ ਭਰੀਆਂ ਬਣਾਉਂਦਾ, ਤੇ ਉਸ ਤੋਂ ਬਾਅਦ ਫਿਰ ਮੀਂਹ ਪੈਣ ਕਾਰਨ ਮਸ਼ੀਨ ਗਿੱਲੀ ਹੋ ਗਈ, ਆਪਾਂ ਸਾਈਡਾਂ ਵਾਲੀਆਂ ਸੀਲਟਾਂ ਚੱਕਤੀਆਂ ਸੀ। ਤੇ ਆਹ ਵੀਡੀਓ ਹੈਗੀ ਆ ਜੀ ਹੁਣ ਰਾਤ ਦੀ, ਸ਼ਾਮ ਦੇ ਕਰੀਬ ਜਾ ਕੇ ਕੰਮ ਆਪਣਾ ਚੱਲਿਆ ਸੀਗਾ ਤੇ soybean ਦਾ। ਰਾਤ ਨੂੰ ਐਮਪੀ ਵਾਲੇ ਵੀਰਾਂ ਨੂੰ ਤਾਂ ਪਤਾ ਆ, ਜਿਹੜੇ ਕੰਬਾਈਨਾਂ ਲੈ ਕੇ ਆਪਣੇ ਪੰਜਾਬੀ ਭਰਾ ਜਾਂਦੇ ਨੇ, ਵੀ ਰਾਤ ਨੂੰ ਸੱਪ ਸੁੱਪ ਬਹੁਤ ਹੁੰਦੇ ਨੇ ਥੱਲੇ, ਥੱਲੇ ਦੇਖ ਕੇ ਉਤਰਿਆ ਕਰੋ ਮਸ਼ੀਨ ਤੋਂ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਰਾਤ ਦਾ ਮਾਹੌਲ ਹੁੰਦਾ, ਆਪਣੀ ਟਾਈਮ ਨਾਲ ਖੜਾ ਦਿਆ ਕਰੋ, ਸਿੱਲ ਪੈਣ ਲੱਗ ਜਾਂਦੀ ਆ।
ਸ੍ਰੀ ਅਕਾਲ।
Welcome back my YouTube channel The Life Vlog T V ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ।
ਤੇ
ਐਮਪੀ ਦੇ ਵਿੱਚ soybean ਵੱਢ ਰਹੇ ਹਾਂ, ਤੁਹਾਨੂੰ ਪਤਾ ਆ ਪਿਛਲੇ ਦਿਨੀ ਆਪਣੇ ਪਿਛਲੇ blog ਇੱਕ ਵਾਰ ਤੋਂ ਜ਼ਰੂਰ ਦੇਖੋ ਮੇਰਾ ਵੀਰ। ਬਾਕੀ ਉਰੇ ਦਾ ਕੁਛ ਰੰਗ ਢੰਗ ਇਦਾਂ ਦਾ ਬਣਦਾ, ਦੇਖੋ ਆਪਾਂ ਜਿਹੜੀਆਂ ਪਹਿਲਾਂ ਪਹਾੜੀ ਦੇ ਉੱਪਰ ਗੇੜੇ ਕੱਢਦੇ ਸੀ, ਉਸੇ ਪਹਾੜੀ ਦੇ ਉੱਪਰ ਆਪਾਂ ਆਏ ਆ ਹੁਣ ਵੀ। ਤੇ ਬੱਦਲਬਾਜੀ ਬਹੁਤ ਜ਼ਿਆਦੇ ਆ ਦੇਖਿਆ ਜਾਵੇ ਤਾਂ। ਤੇ ਆਹ ਚੱਲ ਰਹੀ ਹੈ ਜੀ ਆਪਣੀ ਪ੍ਰੀਤ ਮਸ਼ੀਨ ਨੌ ਸੌ ਸਤਾਸੀ, ਦੇਖ ਸਕਦੇ ਹੋ। ਬਾਕੀ ਪ੍ਰੋਪਰ ਢੇਰੀ ਮਗਰ ਲੱਗ ਰਹੀ ਆ ਵਧੀਆ, ਠੀਕ ਆ ਜੀ। ਇਹ ਬਾਅਦ ਚ ਅੱਗ ਲਾ ਦਿੰਦੇ ਨੇ ਖੇਤ ਦਾ ਸਫਾਇਆ ਕਰਨ ਲਈ, ਠੀਕ ਹੈ ਜੀ। ਬਾਕੀ ਪ੍ਰੀਤ ਮਸ਼ੀਨ ਦੇ ਵਿੱਚ ਕੀ ਕੀ ਚੇਂਜ ਹੋਇਆ, ਕੀ ਕੀ ਨਹੀਂ ਹੋਇਆ, ਇਹ ਹੈਗੀ ਹੈ ਜੀ ਪੰਦਰਾਂ ਮਾਡਲ ਮਸ਼ੀਨ, ਤੇ ਕਿਵੇਂ ਕਿਵੇਂ ਇਹਦੀ ਅਪਡੇਟ ਇਹ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਤਾਂ ਕਟਾਈ ਬਹੁਤ ਵਧੀਆ, ਚਲਾਈ ਵਧੀਆ ਚੱਲ ਰਹੀ ਆ ਇਸ ਟਾਈਮ। ਤੇ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ ਤੁਹਾਨੂੰ। ਤੇ ਟੈਂਕ ਭਰ ਚੁੱਕਿਆ, ਵੈਸੇ ਖੇਤ ਸਾਰਾ ਵੱਢਿਆ ਗਿਆ, ਸਾਰਾ ਖੇਤ ਵੱਢਿਆ ਗਿਆ ਜੀ। ਹੁਣ ਪ੍ਰੀਤ ਮਸ਼ੀਨ ਇੱਧਰੋਂ ਲਈ ਆਉਂਦਾ ਜੱਗੀ ਬਾਈ। ਤੇ ਹੁਣ ਆਪਾਂ ਕਰਾਂਗੇ ਡਰਾ ਦਾਣੇ ਪਾ ਕੇ ਟਰਾਲੀ 'ਚ, ਫਿਰ ਇਹਨਾਂ ਦਾ ਅੱਗੇ ਖੇਤ ਵੱਢਾਂਗੇ ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਟਰੈਕਟਰ ਹੈਗਾ ਜੀ ਨਿਊ ਹਾਲੈਂਡ। ਤੇ ਬਾਈ ਟਰੈਕਟਰ ਵਾਲਾ ਆਪਾਂ ਨੂੰ ਹੱਥ ਮਾਰਦਾ ਵੀ ਵੀਰੇ ਮੇਰੀ ਵੀ ਵੀਡੀਓ ਬਣਾ ਦੇ। ਤੇ ਬਾਈ ਦੀ ਇੰਜੀਨੀਅਰ ਡਿਗਰੀ ਕੀਤੀ ਹੋਈ ਹੈ ਇਹਦੀ, ਤੇ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਨੇੜੇ ਦਿਖਾਉਂਦੇ ਹਾਂ, ਦੇਖੋ ਠੀਕ ਹੈ ਜੀ।
ਲਓ ਜੀ, ਜੱਗੀ ਬਾਈ ਚਲਾ ਰਿਹਾ ਮਸ਼ੀਨ ਤੇ ਬਾਈ ਬਹੁਤ ਟਰੈਕਟਰ ਵਾਲਾ ਬਹੁਤ ਜ਼ਿਆਦਾ ਖੁਸ਼ ਆ। ਤੇ ਦੇਖੋ ਤੁਹਾਡੇ ਸਾਹਮਣੇ ਹੀ ਆ, ਆਪਣੀ ਖੁਸ਼ੀ ਪ੍ਰਗਟ ਕਰਦਾ। ਦੇਖੋ ਵੀ ਜਿਹਦੀ ਵੱਢੀ ਜਾਂਦੀ ਆ। ਠੀਕ ਹੈ ਜੀ, ਪ੍ਰੀਤ ਮਸ਼ੀਨ ਦਾ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਇੱਕ ਪਾਸੇ ਮੌਸਮ ਬਹੁਤ ਜ਼ਿਆਦਾ ਹਜੇ ਖਰਾਬੀ ਜੇ ਚ ਆ, ਕਦੇ ਬੱਦਲ ਆ ਜਾਂਦਾ, ਕਦੇ ਧੁੱਪ ਆ ਜਾਂਦੀ ਆ। ਤੇ ਦੇਖ
ਉਦੋਂ ਅਗਲੇ ਦਿਨ ਆਪਾਂ ਵੱਢਣ ਆਏ ਤਾਂ soybean ਦੇ ਵਿੱਚ ਕੱਖ ਬਹੁਤ ਸੀਗਾ, ਹਰੀ ਬਹੁਤ ਸੀ। ਥ੍ਰੈਸ਼ਰ ਨਾਲ ਮਤਲਬ ਲਿਪਟਣ ਲੱਗ ਗਿਆ ਸੀ, ਮਤਲਬ ਬਾਸਕਟ ਭਰ ਗਈ ਸੀ, ਫੁੱਲ ਹੋ ਗਈ ਸੀ। ਤੇ ਚਲੋ ਠੀਕ ਹੈ ਜੀ, ਆਪਾਂ ਵੀਡੀਓ ਇੱਥੇ ਤੱਕ ਰੱਖਦੇ ਹਾਂ। ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਠੀਕ ਹੈ ਜੀ, ਆਪ ਤੁਹਾਡਾ ਸਾਰਿਆਂ ਦੀ ਸਪੋਰਟ ਚਾਹੀਦੀ ਆਪਾਂ ਨੂੰ ਤੇ ਵੱਧ ਤੋਂ ਵੱਧ ਮਤਲਬ ਸ਼ੇਅਰ ਕਰਿਓ।
ਕਮੈਂਟਾਂ ਦੇ ਵਿੱਚ ਦੱਸੋ ਜੀ, ਗੁਜਰਾਤ, ਐਮਪੀ, ਯੂਪੀ, ਬਿਹਾਰ ਆਪਾਂ ਕਿਹੜੇ ਏਰੀਏ ਦੇ ਵਿੱਚ ਜਾਈਏ। ਤੇ ਪੇਜ ਨੂੰ ਕਰ ਲਿਓ ਫੋਲੋ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜੀ। ਤੁਹਾਡੀ ਸਪੋਰਟ ਦੀ ਆਪਾਂ ਨੂੰ ਲੋੜ ਆ ਜੀ।